ਪਹਿਲਾਂ ਵੀ ਬਹੁਤ ਬਾਰ-ਬਾਰ ਇਹ ਗੱਲ ਜਿਹੜੀ ਮੈਂ ਸੁਣੀ ਆ, ਪਰ ਇਹਦੇ ਵਿੱਚ ਕੋਈ ਵੀ ਜਿਹੜਾ ਫੈਕਟ ਆ ਉਹ ਸਹੀ ਨਹੀਂਗਾ। ਪਹਿਲੀ ਗੱਲ ਤਾਂ ਇਹ ਆ ਵੀ ਜੋ ਵੀ ਫੰਡ ਆਇਆ ਏ ਉਹ ਫੰਡ ਸਾਰਾ ਮਿਸਯੂਜ਼ ਹੋਇਆ ਏ। ਪਰ ਮੈਂ ਫਿਰ ਵੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਕੀਤੀ, ਉਹਨਾਂ ਨੇ ਇਹ ਗੱਲ ਕਹੀ ਵੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਹੁਣ ਜਦੋਂ ਇਹ ਸੈਸ਼ਨ ਸ਼ੁਰੂ ਹੋ ਜਾਏਗਾ, ਉਹ ਜ਼ਰੂਰ ਆਉਣਗੇ। ਆ ਕੇ ਉਹਨਾਂ ਨੇ ਗੱਲ ਕੀਤੀ ਵੀ ਮੈਂ ਮਿਲੂੰਗਾ ਤੇ ਜਿਹੜੀ ਵੀ ਕੋਈ ਫੰਡ ਦੀ ਉਹਨਾਂ ਦੇ ਜਿਹੜੇ ਉਹਨਾਂ ਦਾ ਜੋ ਕਹਿਣਾ ਹੈ ਉਹਨੂੰ ਵੀ ਜ਼ਰੂਰ ਸੁਣ ਕੇ, ਕਿਉਂਕਿ ਮੈਂ ਕੇਂਦਰ ਦਾ ਮੰਤਰੀ ਹੋਣ ਨਾਤੇ ਇੱਕ ਪੰਜਾਬ ਦਾ ਵਾਸੀ ਵੀ ਹਾਂ ਤੇ ਉਹਨਾਂ ਦੀ ਗੱਲ ਬਿਲਕੁਲ ਸੁਣ ਕੇ ਜੋ ਹੋ ਸਕਦਾ ਉਹ ਕਰਾਂਗੇ। ਪਰ ਅਸਲੀਅਤ ਇਹਦੇ ਵਿੱਚ ਇਹ ਆ ਵੀ ਜੋ ਵੀ ਫੰਡ ਆਏ ਨੇ ਉਹ ਮਿਸਯੂਜ਼ ਹੋਏ। ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਨੇ ਕੋਈ ਵੀ ਅੱਗੇ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਅੱਜ ਤੱਕ ਉੱਥੇ ਨਹੀਂ ਭੇਜੇ। ਇਹ ਮੈਂ ਬਾਰ-ਬਾਰ ਚਾਹੇ ਉਹ ਸਾਡੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨਾਲ ਗੱਲ ਹੋਈ ਆ, ਚਾਹੇ ਵੱਖ-ਵੱਖ ਮਿਨਿਸਟਰੀਆਂ ਨਾਲ ਗੱਲ ਹੋਈ ਆ, ਉਹ ਜਿੱਥੇ ਪੈਸਾ ਖਰਚਿਆ ਉਹਦੇ ਬਾਰੇ ਹਜੇ ਤੱਕ ਦੱਸ ਹੀ ਨਹੀਂ ਪਾ ਰਹੇ। ਅਗਲਾ ਪੈਸਾ ਕਈ ਅਧਿਕਾਰ ਕੇਂਦਰ ਦੇ ਆ, ਕਈ ਅਧਿਕਾਰ ਸੂਬੇ ਦੇ ਆ। ਪੈਸਾ ਤਾਂ ਕੇਂਦਰ ਨੇ ਆਪ ਖਰਚਣਾ ਨਹੀਂ ਹੁੰਦਾ, ਖਰਚਣਾ ਤਾਂ ਸਟੇਟਸ ਨੇ ਹੁੰਦਾ, ਉਹਨਾਂ ਨੇ ਤਾਂ ਦੇਣਾ ਹੈ, ਉਹ ਕਿਉਂ ਨਹੀਂ ਦੇਣਗੇ? ਇਸ ਕਰਕੇ ਇਹ ਪ੍ਰੋਬਲਮ ਜਿਹੜੀ ਆ, ਸਮੱਸਿਆ ਏ, ਇਹ ਕਿਤੇ ਨਾ ਕਿਤੇ ਬਹੁਤ ਵੱਡੀ। ਮੈਂ ਬਹੁਤ ਇਹ ਚੰਗੀ ਤਰ੍ਹਾਂ ਮੋਨੀਟਰ ਕੀਤਾ, ਗੱਲ ਕੀਤੀ ਸਾਡੇ ਆਫੀਸਰ ਸਾਹਿਬਾਨ। ਮੈਂ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਮੈਂ ਇਹ ਕਹੂੰਗਾ ਵੀ ਵੀ ਉਹ ਇੱਕ ਰਿਪੋਰਟ ਬਣਾ ਕੇ ਨਸ਼ਰ ਕਰਨ ਵੀ ਕਿੰਨੇ ਪਿਛਲੇ ਦੋ ਸਾਲ 'ਚ ਉਹਨਾਂ ਦੇ ਕਿਹੜੇ-ਕਿਹੜੇ ਮੰਤਰੀ ਨੇ, ਕਿਹੜੇ-ਕਿਹੜੇ ਕੈਬਨਿਟ ਮੰਤਰੀ ਨਾਲ ਉਹਨਾਂ ਨੇ ਵਿਜ਼ਿਟ ਕੀਤਾ, ਕਿਹੜੀ-ਕਿਹੜੀ ਸਕੀਮ ਬਾਰੇ ਗੱਲ ਕੀਤੀ, ਕਦੋਂ ਕਦੋਂ ਉਹਨਾਂ ਦੇ ਆਫੀਸਰ ਸਾਹਿਬਾਨ ਜਿਹੜੇ ਆ ਉਹ ਕੇਂਦਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਨਾਲ ਉਹਨਾਂ ਨੇ ਜੁਆਇੰਟ ਸੈਕਟਰੀ ਲੈਵਲ ਨੇ ਸੈਕਟਰੀ ਲੈਵਲ ਤੇ ਕਿਹੜੀਆਂ ਮੀਟਿੰਗਾਂ ਕੀਤੀਆਂ, ਉਹ ਦੱਸਣ। ਅਸੀਂ ਉਹਨਾਂ ਦੀ ਗੱਲ ਮੰਨਾਂਗੇ। ਪਰ ਮੈਨੂੰ ਜੋ ਆ ਬਾਕੀ ਸਟੇਟਾਂ ਹੈ ਜਿਹੜੀਆਂ, ਉਹ ਜਿਹੜਾ ਪਿਛਲਾ ਪੰਜ ਸਾਲ ਦਾ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਦਾ ਜਿਹੜੀ ਸਕੀਮਸ ਚੱਲ ਰਹੀਆਂ, ਜਦ ਪੰਦਰਵੇਂ ਵਿੱਤ ਕਮਿਸ਼ਨ ਚੋਂ ਤਿੰਨ ਤਿੰਨ ਚਾਰ ਚਾਰ ਕਿਸ਼ਤਾਂ ਹੈ ਜਿਹੜੀਆਂ ਬਾਕੀ ਸੂਬੇ ਲੈ ਚੁੱਕੇ ਆ, ਤੇ ਸਾਡਾ ਜਿਹੜਾ ਸਾਡੀ ਸਟੇਟ ਆ ਜਿਹੜੀ, ਕਿਉਂਕਿ ਹਰ ਪਿੰਡ 'ਚ ਕਰੋੜਾਂ ਰੁਪਈਆ ਪੰਦਰਵੇਂ ਵਿੱਤ ਕਮਿਸ਼ਨ ਦਾ ਪੈਸਾ ਆਇਆ, ਉਹ ਆਬਾਦੀ ਦੇ ਹਿਸਾਬ ਨਾਲ ਪੈਸਾ ਆਉਂਦਾ, ਤੇ ਉਹ ਪੈਸੇ ਦੀ ਅੱਜ ਤੱਕ ਕੋਈ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਦਿੱਤੇ ਨਹੀਂ ਗਏ। ਤੇ ਇਸ ਕਰਕੇ ਇਹ ਸਾਰੇ ਪੈਸੇ ਆ ਰੁਕੇ ਹੋਏ ਆ, ਚਾਹੇ ਉਹ ਆਰਡੀਐਫ ਫੰਡ ਕਹਿਣ, ਚਾਹੇ ਕੋਈ ਕਹਿਣ, ਇਹਦੇ ਬਾਰੇ ਦੱਸਣ ਤਾਂ ਸਹੀ। ਤੇ ਮੈਂ ਜ਼ਰੂਰ ਇਸ ਗੱਲ 'ਚ ਮੁੱਖ ਮੰਤਰੀ ਸਾਹਿਬ ਦੀ ਵੇਟ ਕਰ ਰਿਹਾ ਵੀ ਜਦੋਂ ਆ ਕੇ ਉਹ ਇਸ ਬਾਰੇ ਦੱਸਣਗੇ ਤੇ ਉਹਦੇ ਉੱਤੇ ਪੂਰਾ ਜ਼ੋਰ ਆ ਜਿਹੜਾ ਉਹ ਕੈਬਨਿਟ 'ਚ ਵੀ ਕਰਾਂਗੇ ਗੱਲ, ਤੇ ਚਾਹੇ ਉਹ ਸਾਡੇ ਕਿਸੇ ਲੈਵਲ ਤੇ ਵੀ ਗੱਲ ਕਰਨੀ ਪਏ ਪੰਜਾਬ ਲਈ ਕਰਾਂਗੇ।